ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਬਹੁਤ ਖਾਸ ਅਪਡੇਟ ਜੀ। ਸੋ ਦੋਸਤੋ, ਜਿਹੜਾ ਮੁਲਾਜ਼ਮਾਂ ਨੂੰ ਜਿਹੜਾ 1 ਮਈ 2025 ਤੋਂ ਪਿਛਲੇ 5.5 ਸਾਲ ਦੀ ਏਰੀਅਰ ਦੀ ਪਹਿਲੀ ਕਿਸ਼ਤ ਮਿਲੇਗੀ। ਇਹ ਚਰਚਾ ਜਿਹੜੀ ਹੈ ਪੰਜਾਬ ਦੇ 7 ਲੱਖ ਤੋਂ ਵੱਧ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਵਿੱਚ ਬੜੇ ਜ਼ੋਰ ਦੇ ਨਾਲ ਜਿਹੜੀ ਹੈ ਚੱਲ ਰਹੀ ਹੈ। ਸੋ ਦੋਸਤੋ, ਦਰਅਸਲ ਪੰਜਾਬ ਸਰਕਾਰ ਨੇ 18 ਫਰਵਰੀ 2025 ਨੂੰ ਇੱਕ ਡਿਟੇਲ ਪੱਤਰ ਜਾਰੀ ਕਰਕੇ ਇਹ ਜਾਣਕਾਰੀ ਦਿੱਤੀ ਸੀ ਕਿ 1 ਅਪ੍ਰੈਲ 2025 ਤੋਂ 1 ਅਪ੍ਰੈਲ 2026 ਤੋਂ ਜਾਂ ਫਰਵਰੀ ਮਾਰਚ 2025 ਤੋਂ ਪੈਨਸ਼ਨਰ ਅਤੇ ਮੁਲਾਜ਼ਮਾਂ ਨੂੰ ਕਿਸ਼ਤਾਂ ਦੇ ਵਿੱਚ 5.5 ਸਾਲਾਂ ਦਾ ਜਿਹੜਾ ਏਰੀਅਰ ਦਿੱਤਾ ਜਾਵੇਗਾ। 1 ਜਨਵਰੀ 2016 ਤੋਂ ਲੈ ਕੇ 30 ਜੂਨ 2021 ਤੱਕ ਦਾ ਜਿਹੜਾ ਹੈ ਪੈਂਡਿੰਗ ਹੈ, ਜਿਹੜਾ ਡੀਏ ਹੈ ਦੀਆਂ ਜਿਹੜੀਆਂ ਕਿਸ਼ਤਾਂ ਨੇ, ਭਾਵ ਇਸ ਗੱਲ ਨੂੰ ਜਿਹੜਾ ਹੈ ਦਿਲੋਂ ਕੋਈ ਵੀ ਜਿਹੜਾ ਹੈ ਮੁਲਾਜ਼ਮ ਜਾਂ ਪੈਨਸ਼ਨਰ ਪ੍ਰਵਾਨ ਨਹੀਂ ਕਰਦਾ ਹੈ। ਉਹਨਾਂ ਨੂੰ 36 ਮਹੀਨਿਆਂ ਦੇ ਵਿੱਚ ਜਾਂ 42 ਮਹੀਨਿਆਂ ਦੇ ਵਿੱਚ ਏਰੀਅਰ ਦਿੱਤਾ ਜਾਵੇ। ਪਰ ਮੋਟੇ ਤੌਰ ਤੇ ਕਹਿੰਦੇ ਆ ਕਿ ਚਰਚਾ ਬੜੀ ਹੀ ਚੱਲ ਰਹੀ ਹੈ ਵੀ ਚਲੋ ਜੋ ਮਿਲਦਾ ਹੈ ਉਹੀ ਲੈ ਲਓ। ਇਹਨਾਂ ਜਿਹੜਾ ਕਿ ਹਾਲਾਤਾਂ ਦੇ ਵਿੱਚ ਵੈਸੇ ਵੀ ਪੈਨਸ਼ਨਰਸ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਲੈਟਰ ਵੀ ਲਿਖਿਆ ਗਿਆ ਸੀ, ਜਿਹਦੇ ਵਿੱਚ ਮੰਗ ਕੀਤੀ ਗਈ ਸੀ ਵੀ ਜਿਹੜਾ 36 ਮਹੀਨਿਆਂ ਦੇ ਵਿੱਚ ਮੁਲਾਜ਼ਮਾਂ ਨੂੰ 42 ਮਹੀਨਿਆਂ ਦੇ ਵਿੱਚ ਪੈਨਸ਼ਨਰਸ ਨੂੰ ਏਰੀਅਰ ਦੇਣ ਦਾ ਫੈਸਲਾ ਕੀਤਾ ਹੈ, ਇਹਨਾਂ ਨੂੰ ਰਿਵਿਊ ਕੀਤਾ ਜਾਵੇ ਔਰ ਇੱਕ ਕਿਸ਼ਤ ਦੇ ਵਿੱਚ ਸਾਰਾ ਜਿਹੜਾ ਹੈ ਏਰੀਅਰ ਦਿੱਤਾ ਜਾਵੇ। ਸੋ ਦੋਸਤੋ, ਪਰ ਗੱਲ ਇਹ ਕਿਤੇ ਨਹੀਂ ਸੁਣੀ ਗਈ, ਇਹ ਰਿਵਿਊ ਨਹੀਂ ਕੀਤਾ ਗਿਆ। ਸਰਕਾਰ ਦੇ ਵੱਲੋਂ ਇਸ ਦੇ ਲਈ 18,228 ਕਰੋੜ ਰੁਪਏ ਜਿਹੜਾ ਹੁਣ ਮੁਲਾਜ਼ਮਾਂ ਤੇ ਪੈਨਸ਼ਨਰਸ ਨੂੰ ਲੰਮੀਆਂ ਕਿਸ਼ਤਾਂ ਦੇ ਵਿੱਚ ਮਿਲੇਗਾ। ਪਰ ਇੱਕ ਮੁਲਾਜ਼ਮਾਂ ਤੇ ਪੈਨਸ਼ਨਰ ਜੋ ਬੇਭਰੋਸਗੀ ਜਿਹੜੀ ਹੈ ਬਣ ਚੁੱਕੀ ਹੈ ਸਰਕਾਰ ਪ੍ਰਤੀ, ਇੱਥੋਂ ਤੱਕ ਕਿ ਸਰਕਾਰ ਜੇ ਕਿਤੇ ਮੀਟਿੰਗ ਦਾ ਸਮਾਂ ਦਿੰਦੀ ਹੈ ਤਾਂ ਉਹਦੇ ਤੇ ਵੀ ਜਿਹੜੀ ਆਮ ਮੁਲਾਜ਼ਮ ਨੇ ਜਿਹੜੇ ਕਮੈਂਟ ਕਰਦੇ ਨੇ, ਦੇਖ ਲਓ ਇਹ ਮੀਟਿੰਗ ਸਿਰੇ ਨਹੀਂ ਲੱਗੀ ਹੈ, ਇਹ ਤੇ ਭੁੱਖਨ ਹੋ ਜਾਂਦੀ ਹੈ। ਪਰ ਹੁਣ ਵਿੱਚ ਇੱਦਾਂ ਦੀਆਂ ਜਿਹੜੀਆਂ ਖਬਰਾਂ ਸੁਣਨ ਨੂੰ ਮਿਲ ਰਹੀਆਂ, ਸੂਤਰਾਂ ਦੇ ਹਵਾਲੇ ਤੋਂ ਖਬਰਾਂ ਜਿਹੜੀਆਂ ਆ ਰਹੀਆਂ ਨੇ ਕਿ ਕੁਝ ਕੁ ਜਿਹੜੇ ਬੈਂਕ ਨੇ ਉਹ ਕਿਸ਼ਤਾਂ ਦੇ ਵਿੱਚ ਏਰੀਅਰ ਦੇਣ ਬਾਰੇ ਸਰਕਾਰ ਦੇ ਕੋਲੋਂ ਪੁੱਛਗਿੱਛ ਜਿਹੜੀ ਰਿਕਾਰਡ ਮੰਗ ਰਹੇ ਨੇ, ਰਿਕਾਰਡ ਨਹੀਂ ਹੈਗਾ। ਔਰ ਇਹ ਵੀ ਪਤਾ ਲੱਗਾ ਹੈ ਵੀ ਕੁਝ ਕੁ ਬੈਂਕ ਜਿਹੜੇ ਨੇ ਉਹ ਵੀ ਜਿਹੜੇ ਹੈ ਨਵੇਂ ਸੌਫਟਵੇਅਰ ਬਣਾ ਰਹੇ ਨੇ ਵੀ ਇਹਨਾਂ ਪੈਨਸ਼ਨਰ ਦੇ ਜਿਹੜੀਆਂ ਕਿਸ਼ਤਾਂ ਦੇ ਵਿੱਚ ਕਿਵੇਂ ਦੇਣੀਆਂ, ਕਾਫੀ ਡਾਟਾ ਜਿਹੜਾ ਹੈ ਟੈਕਨੀਕਲੀ ਜਿਹੜਾ ਹੈ ਕੰਮ ਹੈ। ਦੂਸਰੀ ਗੱਲ, ਜਿਹੜੀ ਫਾਈਨੈਂਸ਼ੀਅਲ ਮਾਮਲਾ ਹੋਣ ਕਰਕੇ ਬੈਂਕਾਂ ਨੂੰ ਵੀ ਬਹੁਤ ਬਰੀਕੀ ਦੇ ਨਾਲ ਇਹਦੇ ਤੇ ਫੈਸਲੇ ਲੈਣੇ ਪੈਂਦੇ ਨੇ, ਜਿਹਦੇ ਕਰਕੇ ਇੱਕ ਬੇਭਰੋਸਗੀ ਵੀ ਹੈ। 1 ਮਈ ਨੂੰ ਜਿਹੜਾ ਪੈਨਸ਼ਨਰ ਖਾਸ ਕਰਕੇ ਕਿਉਂਕਿ ਮੁਲਾਜ਼ਮ ਜਿਹੜੇ ਨੇ ਉਹਨਾਂ ਨੂੰ ਤੇ 1 ਅਪ੍ਰੈਲ 2026 ਤੋਂ ਕਿਸ਼ਤਾਂ ਲੱਗਣੀਆਂ ਸ਼ੁਰੂ ਹੋਣੀਆਂ ਹੈ, ਪਰ ਪੈਨਸ਼ਨਰ ਦੇ ਕੇਸ ਜਿਹੜੇ ਹੈ 1 ਅਪ੍ਰੈਲ 2025 ਤੋਂ ਲਾਉਣੇ ਦਾ ਜਿਹੜਾ ਹੈ 18 ਫਰਵਰੀ 2025 ਦੇ ਵਿੱਚ ਐਲਾਨ ਕੀਤਾ ਸੀ।
ਪੰਜਾਬ ਸਰਕਾਰ ਨੇ ਕੀ ਜਿਹੜਾ 1 ਮਈ ਨੂੰ ਜਦੋਂ ਪੈਨਸ਼ਨ ਮਿਲੇਗੀ ਪੰਜਾਬ ਦੇ ਮੁਲਾਜ਼ਮਾਂ ਨੂੰ ਤੇ ਏਰੀਅਰ ਦੀ ਕਿਸ਼ਤ ਪਹਿਲੀ ਲੱਗੇਗੀ, ਮਿਲੇਗੀ, ਵੱਡਾ ਸਵਾਲ। ਦਰਅਸਲ ਪੰਜਾਬ ਸਰਕਾਰ ਨੇ ਬੜੇ ਇੱਕ ਵੱਖਰੇ ਢੰਗ ਨਾਲ ਏਰੀਅਰ ਦੇਣ ਦਾ ਜਿਹੜਾ ਫੈਸਲਾ ਕੀਤਾ ਸੀ, ਉਹਦਾ ਕਾਰਨ ਇਹ ਵੀ ਹੈ ਕਿ ਇਹ ਮਾਮਲਾ ਜਿਹੜਾ ਹਾਈ ਕੋਰਟ ਦੇ ਵਿੱਚ ਵੀ ਸੀ ਔਰ ਹਾਈ ਕੋਰਟ ਦੇ ਵੱਲੋਂ ਵੀ ਵਾਰ-ਵਾਰ ਆਦੇਸ਼ ਦਿੱਤੇ ਜਾ ਰਹੇ ਨੇ, ਪਰ ਪੈਨਸ਼ਨਰ ਜਾਂ ਜਿਹੜੇ ਮੁਲਾਜ਼ਮ ਨੇ ਜਾਂ ਜਿਹੜੇ ਪੈਨਸ਼ਨਰਸ ਨੇ, ਉਹਨਾਂ ਦਾ 1 ਜਨਵਰੀ 2016 ਤੋਂ ਡਿਊ ਹੈ ਏਰੀਅਰ, ਉਹ ਕਿਉਂ ਨਹੀਂ ਦਿੱਤਾ ਜਾ ਰਿਹਾ? ਉਸ ਨੂੰ ਮੁੱਖ ਰੱਖਦਿਆਂ ਵੀ ਸਰਕਾਰ ਨੂੰ ਇਹ ਫੈਸਲਾ ਲੈਣਾ ਪਿਆ ਸੀ ਏਰੀਅਰ ਕਿਸ਼ਤਾਂ ਦੇ ਵਿੱਚ ਦੇਣ ਦਾ। ਔਰ ਸਰਕਾਰ ਨੇ ਜੋ ਫੈਸਲਾ ਕੀਤਾ ਹੈ 18 ਫਰਵਰੀ 2025 ਦੇ ਪੱਤਰ ਮੁਤਾਬਕ, ਉਹਦੇ ਤੇ ਇਹ ਹੈ ਵੀ ਜਿਹੜੇ ਪੈਨਸ਼ਨਰ 1 ਅਕਤੂਬਰ 2024 ਨੂੰ 85 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਹੋ ਗਏ ਤਾਂ ਉਹਨਾਂ ਨੂੰ ਦੋ ਕਿਸ਼ਤਾਂ ਦੇ ਵਿੱਚ ਸਾਰਾ ਏਰੀਅਰ ਦਿੱਤਾ ਜਾਏਗਾ। ਉਹਦੇ ਵਿੱਚ ਅੰਤਰ ਜਿਹੜਾ ਸੀਗਾ ਕਿ ਫਰਵਰੀ 2025 ਤੇ ਮਾਰਚ 2025 ਵਿੱਚ ਦਿੱਤਾ ਜਾਵੇਗਾ। ਇਸੇ ਤਰ੍ਹਾਂ ਸਰਕਾਰ ਨੇ 1 ਅਕਤੂਬਰ 2024 ਨੂੰ 75 ਸਾਲ ਕਰਨ ਜਾਂ ਫਿਰ ਇਸ ਤੋਂ ਵੱਧ ਉਮਰ ਦੇ ਜਿਹੜੇ ਪੈਨਸ਼ਨਰਸ ਨੇ 85 ਸਾਲ ਤੱਕ, ਉਹਨਾਂ ਨੂੰ 12 ਮਹੀਨਿਆਂ ਦੇ ਵਿੱਚ ਜਾਂ ਫਿਰ 12 ਕਿਸ਼ਤਾਂ ਦੇ ਵਿੱਚ ਏਰੀਅਰ ਦੇਣ ਦਾ ਜਿਹੜਾ ਐਲਾਨ ਕੀਤਾ ਸੀ, ਜਿਹਦੀ ਕਿਸ਼ਤ ਵੀ ਹੁਣ 1 ਅਪ੍ਰੈਲ 2025 ਨੂੰ ਲੱਗਣੀ ਹੈ, ਭਾਵ ਕਿ 1 ਮਈ 2025 ਨੂੰ। ਜਿਹੜੇ ਪੈਨਸ਼ਨਰ ਆਉਣ ਵਾਲੀ ਅਪ੍ਰੈਲ ਦੀ ਜਿਹੜੀ ਹੈ ਮੁਲਾਜ਼ਮ ਉਡੀਕ ਕਰ ਰਹੇ ਨੇ ਵੀ ਉਹਦੇ ਵਿੱਚ ਕਿਸ਼ਤ ਲੱਗ ਕੇ ਜਿਹੜੀ ਆਏਗੀ। ਇਸੇ ਤਰ੍ਹਾਂ ਜਿਹੜੇ ਪੈਨਸ਼ਨਰਸ ਨੇ 75 ਸਾਲ ਤੋਂ ਘੱਟ ਉਮਰ ਦੇ, ਜਿਹੜੇ ਘੱਟ ਉਮਰ ਦੇ ਸੀ, ਉਹਨਾਂ ਦੀ ਸਰਕਾਰ ਨੇ ਫੈਸਲਾ ਕੀਤਾ ਸੀ ਕਿ ਉਹਨਾਂ ਨੂੰ 42 ਕਿਸ਼ਤਾਂ ਦੇ ਵਿੱਚ, ਭਾਵ ਕਿ 42 ਮਹੀਨਿਆਂ ਦੇ ਵਿੱਚ ਜਿਹੜਾ ਏਰੀਅਰ ਦਿੱਤਾ ਜਾਊਗਾ। 1 ਅਪ੍ਰੈਲ 2025 ਨੂੰ ਪਹਿਲੀ ਕਿਸ਼ਤ ਮਿਲੇਗੀ ਔਰ ਸਤੰਬਰ 2028 ਤੱਕ ਦੀ ਜਿਹੜੀ ਕਿਸ਼ਤ ਦਾ ਜਿਹੜੇ ਚੱਲਦੀਆਂ ਰਹਿਣਗੀਆਂ, ਭਾਵ ਮੌਜੂਦਾ ਮਾਨ ਜਿਹੜੀ ਸਰਕਾਰ ਦੀ ਮਿਆਦ ਫਰਵਰੀ 2027 ਤੱਕ ਹੈ, ਪਰ ਏਰੀਅਰਸ ਜਿਹੜੇ ਨੇ ਇਸ ਮਿਲਦੇ ਰਹਿਣਗੇ ਸਤੰਬਰ 2028 ਤੱਕ, ਭਾਵ ਕਿ ਮਾਨ ਸਰਕਾਰ ਦੀ ਮਿਆਦ ਦੇ ਤੋਂ 19 ਮਹੀਨੇ ਬਾਅਦ ਵੀ ਕਿਸ਼ਤਾਂ ਇਸੇ ਤਰ੍ਹਾਂ ਜਿਹੜੀਆਂ ਨੇ ਚੱਲਦੀਆਂ ਰਹਿਣਗੀਆਂ। ਇਸੇ ਤਰ੍ਹਾਂ ਸਰਕਾਰ ਨੇ ਜਿਹੜਾ ਹੈ ਫੈਸਲਾ ਕੀਤਾ ਹੈ। ਸੋ ਦੋਸਤੋ, ਇਹ ਸੀ ਪੈਨਸ਼ਨ ਨੂੰ ਲੈ ਕੇ ਬਹੁਤ ਹੀ ਵੱਡੀ ਅਪਡੇਟ, ਮੁਲਾਜ਼ਮਾਂ ਨੂੰ ਲੈ ਕੇ ਬਹੁਤ ਹੀ ਵੱਡੀ ਅਤੇ ਖਾਸ ਅਪਡੇਟ ਉਹਨਾਂ ਦੇ ਵਾਸਤੇ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।